ਜਾਂਦੇ ਨਹੀਂ ਆਪਾਂ, ਫਿਰ ਲੋਕ ਇਦਾਂ ਪਰੇਸ਼ਾਨ ਕਿਉਂ ਹੈ? ਹਾਂ, ਦੱਸੋ।
ਸਰ, ਟਰੈਕਟਰ ਚੋਰੀ ਹੋ ਗਿਆ ਜੀ ਇੱਕ ਟਰੈਕਟਰ ਕਰਕੇ ਚੱਕ ਨਹੀਂ ਹੁੰਦਾ ਜੀ ਮਾਲ, ਇੱਕ ਟਰੈਕਟਰ ਚੱਲੇਗਾ।
ਹਾਂ,
ਤੋਂ ਚੱਲਿਆ ਬਾਬਾ ਜੀ।
ਕਦੋਂ ਚੋਰੀ ਹੋਇਆ ਟਰੈਕਟਰ?
ਮਹੀਨੇ ਦੇ ਉੱਪਰ ਹੋ ਗਿਆ।
ਉਸ ਤੋਂ ਪਹਿਲਾਂ ਵੀ ਸਾਫ਼ ਨਹੀਂ ਸੀ? ਉਸ ਤੋਂ ਪਹਿਲਾਂ ਵੀ ਨਹੀਂ ਸਾਫ਼ ਹੋਇਆ? ਕਿੰਨੇ ਟਰੈਕਟਰ ਸੀ ਤੁਹਾਡੇ ਕੋਲ?
ਤਿੰਨ ਤੇ ਜੀ ਸਰ।
ਹੁਣ ਕਿੰਨੇ ਚੱਲਦੇ ਆ?
ਸਰ, ਦੋ ਤੇ ਹੁਣ ਦੋਵਾਂ ਦੇ ਵਿੱਚ ਇੱਕ ਖਰਾਬ ਹੋ ਗਿਆ ਜੀ, ਮੈਂ ਤੁਹਾਨੂੰ ਦੱਸੀ ਗੱਲ।
ਹਾਂ।
ਤੇ ਹੁਣ ਇੱਕ ਚੱਲਦਾ ਪਿਆ ਜੀ ਕੁਛ ਦਿਨਾਂ ਤੋਂ, ਕੱਲ੍ਹ ਫਿਰ ਇਹਨਾਂ ਨੇ ਠੀਕ ਕਰਾਇਆ ਜੀ।
ਹਾਂ, ਦੇਖੋ ਜੀ, ਤੁਹਾਡੇ ਸਭ ਦਾ ਕੰਮ ਸਭ ਤੋਂ ਜ਼ਰੂਰੀ ਹੈ, ਠੀਕ ਹੈ? ਸਭ ਤੋਂ ਮਹਾਨ ਕੰਮ ਤੁਹਾਡਾ ਹੈ, ਤੁਹਾਡੇ ਉੱਤੇ ਸਿਸਟਮ ਚੱਲਦਾ। ਮੈਂ ਕਿਸੇ ਦਾ ਕੋਈ ਇਹ ਨਹੀਂ, ਕਿਸੇ ਦਾ ਨਿਰਾਦਰ ਕਰਨ ਜਾਂ ਉਹ ਕਰਨ ਨਹੀਂ ਆਇਆ, ਪਰ ਜਦੋਂ ਬਾਰ-ਬਾਰ ਬਾਰ-ਬਾਰ ਸ਼ਹਿਰ ਚੋਂ ਲੋਕ ਪਰੇਸ਼ਾਨ ਹੋ ਕੇ ਕਿ ਜੀ ਗੁਰੂ ਸਾਹਿਬ ਦੀ ਧਰਤੀ ਹੈ, ਇਸ ਤੋਂ ਪਵਿੱਤਰ ਧਰਤੀ, ਇਹਨੂੰ ਸਾਫ਼ ਰੱਖਣ ਤੋਂ ਵੱਧ ਜਿਹੜੀ ਚੰਗਾ ਕੰਮ ਹੈ ਕਿਤੇ ਵੀ ਮਿਲ ਨਹੀਂ ਸਕਦਾ ਤੁਹਾਨੂੰ। ਸੁਣ ਲਓ ਗੱਲ। ਇਸ ਕਰਕੇ ਜਿਹੜਾ ਇਹ ਪਰ ਜੋ ਹਾਲਾਤ ਨੇ, ਉਹ ਫੋਨ ਕੱਟਦੇ ਵੀਰੇ ਹੁਣ, ਜਿਹੜਾ ਵੀ ਫੋਨ ਹੈ ਕੱਟ ਦੇ, ਕੋਈ ਫੋਨ ਨਹੀਂ, ਜਿਹੜਾ ਮਰਜ਼ੀ ਹੋਵੇ, ਕੋਈ ਫੋਨ ਨਹੀਂ ਸੁਣੂਗਾ, ਠੀਕ ਹੈ ਨਾ ਜੀ? ਲੋਕ ਮੈਨੂੰ ਉਹ ਕਹਿੰਦੇ ਪਤਾ ਨਹੀਂ ਆਹ ਨਿਕੰਮੇ ਹੋਣਗੇ ਤਾਂ ਨਹੀਂ ਆਏ, ਇਹ ਕੋਈ ਤਰੀਕਾ ਨਹੀਂ ਹੈਗਾ, ਹੈ ਨਾ? ਤਾਂ ਇਹ ਆਪ ਸਭ ਨੂੰ ਬੇਨਤੀ ਹੈ, ਜਿਹਦਾ ਜਿਹਦਾ ਕੰਮ ਕਰਨ ਨੂੰ ਹੈਗਾ ਉਹ ਛੱਡ ਕੇ ਚਲੇ ਜਾਵੇ, ਪਰ ਸ਼ਹਿਰ ਸਾਫ਼ ਚਾਹੀਦਾ। ਮੈਨੂੰ ਸਵੇਰੇ 4:30 ਉੱਠ ਕੇ ਇੱਥੇ 6 ਵਜੇ ਪੁੱਜਣਾ ਪਿਆ, ਤਾਂ ਕੋਈ ਕਾਰਨ ਤਾਂ ਹੋਊਗਾ। ਮੈਂ ਆਪਣੇ ਸਾਰੇ ਕੰਮ ਛੱਡ ਕੇ ਆਇਆ, ਠੀਕ ਹੈ? ਹੁਣ ਇਹ ਨਾਲੇ ਮੈਂ ਆਪ ਚੈੱਕ ਕਰਨਾ ਰੋਜ਼। ਹੁਣ ਬੰਦ ਕਰ ਦੇ ਫੋਨ, ਕੱਟ ਫੋਨ। ਕਿੰਨੇ ਬੰਦੇ ਜੀ ਤੁਹਾਡੇ ਕੋਲ ਇੱਥੇ?
ਸਰ, 74 ਹੈ ਜੀ ਸਾਡੇ ਕੋਲ।
ਰਿਪੋਰਟਿੰਗ ਟਾਈਮ ਤੁਹਾਡਾ ਕੀ ਹੈ?
7:45 ਵਜੇ ਦੀ।
ਹੁਣ 8:05 ਹੋ ਗਏ।
ਹਾਂਜੀ।
ਸਰਦੀ ਗਰਮੀਆਂ 'ਚ ਕਿੰਨਾ?
ਸਰ, 7 ਵਜੇ ਦਾ ਜੀ।
ਗਰਮੀਆਂ 'ਚ 7 ਵਜੇ। ਕਦੋਂ ਤੱਕ ਰਹੂਗਾ 8 ਵਜੇ?
ਬਸ ਸਰ, ਆਹੀ ਹੈ ਜੀ 15 ਦਿਨ ਜਿਹੜੇ ਹੈਗੇ ਆ ਜੀ। ਬਸ ਹੋਲੇ ਤੋਂ ਪਹਿਲਾਂ ਪਹਿਲਾਂ ਕਰ ਦੇਣਾ ਜੀ।
ਠੀਕ ਹੈ, ਠੀਕ ਹੈ ਜੀ। ਸੰਦੀਪ ਕੁਮਾਰ,
ਇਹ ਤਾਂ ਆਵਾਜ਼ ਬੋਲੀ ਹੋਈ ਇਧਰ ਵੱਖਰੇ ਨਿਕਲ ਜਾਓ।
ਆਈ ਨਹੀਂ,
ਹਾਂ, ਉਹ ਹੱਥ ਖੜਾ ਕਰੀ ਜਾਵੇ ਬਸ। ਸੰਦੀਪ ਕੁਮਾਰ
ਆਈ ਨਹੀਂ।
ਤਾਲਾ ਆਇਆ ਸੀ ਇਹ?
ਹਾਂਜੀ।
ਸੱਚ ਦੱਸੋ।
ਹਾਂਜੀ।
ਉਹਦੀ ਐਬਸੈਂਟ ਮਾਰਕ ਹੈ, ਅੱਜ ਦੇ ਪੈਸੇ ਕੱਟਣਗੇ। ਰੋਹਿਤ ਕੁਮਾਰ, ਸ਼ਾਬਾਸ਼। ਬਲਵਿੰਦਰ,
ਉਹ ਵੀ ਨਹੀਂ ਆਈ।
ਸ਼ਾਬਾਸ਼। ਸੰਜੀਵ ਕਾਲਾ, ਰਜਿੰਦਰ ਕਾਲਾ, ਸੰਜੀਵ GWL Ganguwal, ਤੁਸੀਂ ਇੱਧਰ ਆ ਜਾਓ।
Gangwal.
ਨਾ ਬੋਲਦੇ ਇੱਕ ਸਾਈਡ ਤੇ ਬਾਹਰ।
ਸਾਈਡ ਤੇ ਹੋਣੀ
ਕਾਲੇ ਵੀਰੇ, ਸੰਜੀਵ ਵੀਰੇ, ਤੁਸੀਂ ਬਾਕੀ ਇੱਧਰ ਆਓ, ਬਾਕੀ ਇੱਧਰ ਆਓ। ਲੋਕੇਸ਼ ਨਾ ਨਾਓ ਪਹੁੰਚੇ ਦਾ ਮਤਲਬ ਯਾਰ 8 ਵਜੇ ਕੀ ਹੈ ਯਾਰ?
ਪਹੁੰਚੇ ਨਹੀਂ ਆਈ ਤੁਹਾਨੂੰ, ਗਲਤ ਬੰਦ। ਹਾਂਜੀ, ਉਹ ਤਾਂ ਮੈਂ ਤੁਹਾਨੂੰ ਦੱਸ ਰਿਹਾ ਜੀ।
ਵਿਨੋਦ ਕੁਮਾਰ,
ਹਾਂਜੀ।
ਰਿੰਕਾ, ਜਾਓ ਵੀਰੇ ਉਧਰ। ਪਰਮਜੀਤ,
ਜੀ ਹਾਂਜੀ।
ਵਿਜੇ,
ਜੀ।
bjp ਹੈ। ਦੋ ਦੋ ਦੋ।
Vijay son of Ashok.
ਉਹ ਦੂਆ ਕਿੱਥੇ bjp?
ਆ ਫੜਿਓ। Vijay son of Tilakraj.
ਆਹ ਜੀ ਦੋਨੇ।
ਹਾਂ।
ਹਾਲੇ ਸਾਈਨ ਵਾਲੇ ਵਿੱਚ ਵੀਡੀਓ।
ਰੋਕੀ ਕੀਰਤਪੁਰ ਸਾਹਿਬ।
ਆਗੇ ਵੀ ਸਰ, ਟਰੈਕਟਰ ਲਾਇਆ ਵਾ ਜੀ 6 ਵਜੇ ਦਾ, ਉਹ ਆਉਣ ਲੱਗੇ ਵਿੱਚ ਇੱਥੇ।
ਕਿਹੜਾ ਟਰੈਕਟਰ ਲਾਇਆ ਜੀ? ਮੈਂ 6 ਵਜੇ ਜਾ ਕੇ ਕਾਉਂਸਲ ਤੁਹਾਡੇ ਉੱਤੇ ਖੜੀ ਗੱਡੀ।
ਸਰ ਟਰੈਕਟਰ, ਹਾਂਜੀ, ਉਹ ਆਪਣਾ ਲਾਇਆ ਵਾ ਜੀ ਟਰੈਕਟਰ। ਮੈਂ ਸਵੇਰੇ 6 ਵਜੇ ਤੇ ਬੁਲਾਇਆ ਵਾ ਜੀ ਮੁੰਡੇ ਇੱਕ ਟਰੈਕਟਰ ਕਰਕੇ ਜੀ ਆ ਰਹੇ ਆ ਜੀ, ਮੈਂ ਹੁਣੇ ਫੋਨ ਕਰ ਦਿੰਦਾ ਜੀ।
ਕਿੱਥੇ ਲੱਗਾ ਸੀ? ਕਿੱਥੇ? ਟਰੈਕਟਰ ਤੁਹਾਡਾ ਉੱਥੇ ਖੜਾ ਯਾਰ, ਮੈਂ 6 ਵਜੇ ਯੋ ਦਫ਼ਤਰ 'ਚ ਉੱਥੇ ਜਾ ਕੇ ਜਿੱਥੇ ਤੁਹਾਡਾ ਟਰੈਕਟਰ ਖੜਾ।
ਕਿਹੜੇ? ਮੈਂ ਹੁਣੇ ਪੁੱਛ ਲੈਂਦਾ ਸਰ, ਉਹ ਕਹਿੰਦੇ ਟਰਾਲੀ ਲਾਹਣ ਗਏ ਜੀ ਅਸੀਂ।
ਯਾਰ ਹੱਦ ਹੋ ਗਈ।
ਹਾਂਜੀ, ਚਲੋ ਭਰਿਆ ਕਰਦੇ, ਹਾਂਜੀ ਭਰਿਆ ਕਰਦੇ।
ਕਿੰਨੇ ਵਜੇ ਆਇਆ ਉਹ?
ਉਹ 6 ਵਜੇ ਦੇ ਬੁਲਾਏ ਵੇ ਤੇ ਜੀ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਤਾਂ ਜਿਹੜੀ ਆਈ ਮੈਂ ਦੇਖੀ ਨਹੀਂ ਹੈ ਜੀ।
ਫੋਟੋ ਮੰਗਵਾਓ, ਮੋਬਾਈਲ ਤਾਂ ਸਾਹਮਣੇ ਰੱਖਿਆ ਨਾ।
ਹਾਂਜੀ ਹਾਂਜੀ, ਹੁਣੇ ਮੈਂ ਲੋ ਜੀ।
ਉਹਨੂੰ ਕਹੋ ਹੁਣੀ ਮੰਗਵਾਓ ਫੋਟੋ, ਉਹ ਸੈਲਫੀ ਖਿੱਚ ਕੇ ਭੇਜ। ਅਕਸ਼ੇ ਕੀਰਤਪੁਰ ਸਾਹਿਬ।
ਉਹ ਵੀ ਉਹਦੇ ਨਾਲ ਹੀ ਹੈ ਜੀ, ਟਰੈਕਟਰ ਵਾਲੇ ਦੇ ਨਾਲ ਹੀ। ਮਦਨ, ਤੁਹਾਨੂੰ ਮੈਂ ਕਿਹਾ ਤਾਂ ਇੱਥੇ ਨੂੰ ਆਓ ਪਹਿਲਾਂ, ਸਾਰਾ ਆਏ ਵੇ ਤੁਸੀਂ ਯਾਰ ਕਿਆ ਕਰਦੇ। ਟੈਂਕੀ ਵਾਲੇ ਫੋਟੋ ਭੇਜੋ ਫਿਰ ਸਾਰਾ, ਫੋਟੋ ਮੰਗਦੇ ਆ, ਹਾਂ ਫੋਟੋ ਭੇਜੋ ਹੁਣ।
ਸੰਜੀਵ ਸਨ of Gurmeet.
ਹਾਂਜੀ।
ਜਾਓ ਬੇਟਾ। ਵਿਕਾਸ।
ਇਹ ਨਹੀਂ ਆਏ।
ਅਮਨ, ਅਮਨ ਜਾਓ ਬੇਟਾ। ਪ੍ਰਿੰਸ।
ਨਹੀਂ, ਇਹ ਨਹੀਂ ਹੈ ਸਰ।
ਰਾਜਨ।
ਆਇਆ ਮੈਨੂੰ ਰਾਜਨ ਜੀ ਨਾਲ ਆਇਆ ਜੀ।
ਧਰਮਵੀਰ ਸੋਨੂ, ਜਾਓ ਜੀ। ਸੰਨੀ, ਸਨੀ ਲੇਟ ਕਿਉਂ ਆਇਆ?
ਸਰ, ਟਰੈਕਟਰ ਵਾਲੇ ਕੋਲ ਆਇਓ, ਟਰੈਕਟਰ ਵਾਲੇ ਕੰਮ ਕਰਾ।
ਇਧਰ ਆ ਸਨੀ, ਗੱਲ ਸੁਣ, ਲੇਟ ਕਿਉਂ ਹੈ ਦੋਸਤ? ਉਹ ਕਹਿੰਦੇ ਟਰੈਕਟਰ ਵਾਲਿਆਂ ਕੋਲ ਆਇਆ, ਤੁਸੀਂ ਕਹਿੰਦੇ ਤਬੀਅਤ ਖਰਾਬ ਹੈ। ਰੋਜ਼ ਕਿੰਨੇ ਵਜੇ ਆਂਦਾ? ਚਲੋ ਖੜੋ ਉੱਥੇ ਖੜੋ। ਤੇਲੂ ਰਾਮ, ਤੇਲੂ ਰਾਮ ਜੀ ਜਾਓ। ਸਾਗਰ।
ਸਾਗਰ ਨਾਈਟ ਚ ਆ ਸਰ।
ਅਰੂਪ ਕੁਮਾਰ।
ਅਰੁਣ ਕੁਮਾਰ, ਇਹ ਵੀ ਨਾਈਟ ਚ ਆ ਸਰ।
ਲਖਵਿੰਦਰ ਲਾਡੀ।
ਹਾਂਜੀ, ਇਹ ਟਰੈਕਟਰ ਤੇ ਆ ਸਰ।
ਕਿਹੜੇ ਟਰੈਕਟਰ ਤੇ?
ਆ ਜਿਹੜਾ ਉੱਥੇ ਲੱਗਿਆ ਜੀ।
ਫੋਟੋ ਆ ਰਹੀ ਹੈ। ਅਕਸ਼ੇ ਤਿੰਨ ਬੰਦੇ ਹੋ ਗਏ।
ਹਾਂਜੀ ਹਾਂਜੀ, ਮੰਗਵਾਈ।
ਕਿੰਨੇ ਬੰਦੇ ਲੱਗੇ ਟਰੈਕਟਰ ਤੇ?
ਹਾਂਜੀ, ਤਿੰਨ ਬੰਦੇ ਜੀ, ਚੌਥਾ ਡਰਾਈਵਰ ਹੈ ਜੀ ਇਹਨਾਂ ਨਾਲ।
ਸੰਜੀਵ ਸਨ of Madan Lal.
Sanjeev Madan Lal, ਇਹ ਵੀ ਨਾਈਟ ਤੇ ਹੈ ਜੀ।
ਜਸਵੀਰ ਕਾਕੂ।
ਮੇਰਾ ਸਰ।
ਜਾਓ ਬੇਟਾ।
ਪ੍ਰਿੰਸ, ਜਾਓ ਪ੍ਰਿੰਸ। ਮੀਨਾ ਦੇਵੀ।
ਇਹ ਸਰ ਐਸਡੀਐਮ।
ਹੈ
SDM.
With duty with SDM. Roni.
Roni ਇਹ ਵੀ ਉੱਥੇ ਐਸਡੀਐਮ।
ਕਿੱਥੇ ਜੀ? ਕਿੰਨੇ ਬੰਦੇ ਐਸਡੀਐਮ ਸਾਹਿਬ ਕੋਲ?
ਤਿੰਨ ਹੈ ਜੀ।
ਤੀਜਾ?
ਤੀਜਾ ਮੁੰਡਾ ਉੱਥੇ ਜੀ।
ਅਸ਼ਵਨੀ ਹੈਪੀ।
ਇਹ ਜੱਜ ਸਾਹਿਬ।
ਕਿਹੜੇ ਜੱਜ ਸਾਹਿਬ ਦੇ?
ਆਪਣੇ ਛੋਟੇ ਜੱਜ ਮੈਡਮ ਹੈ ਜਿਹੜੀ।
ਜੱਜ ਸਾਹਿਬ। ਰਾਜੂ ਕੁਮਾਰ, ਰਾਜਕੁਮਾਰ।
ਰਾਜ ਸਿੰਘ।
ਰਾਜਕੁਮਾਰ ਜੀ ਜਾਓ। ਕੀ ਹੈ?
ਰਜਿੰਦਰ ਲੰਗੂ ਹੈ ਜੀ।
ਲੋਂਗੂ ਕਿੱਥੇ ਹੈ? ਰਜਿੰਦਰ ਲੋਂਗੂ।
ਇਹ ਵੀ ਨਹੀਂ ਆਇਆ।
ਹਰਦੇਵ ਜੇਸੀਬੀ।
ਹਾਂਜੀ, ਇਹ ਜੀਸੀਬੀ ਚਲਾਉਂਦਾ ਜੀ ਮੁੰਡਾ, ਇਹ ਵੀ ਨਹੀਂ ਆਇਆ।
ਕਿੱਥੇ ਹੈ?
ਇਹ ਵੀ ਨਹੀਂ ਆਇਆ ਜੀ।
ਭਗਵੰਤ ਸਿੰਘ।
ਭਗਵੰਤ, ਹਾਂਜੀ, ਇਹ ਆਪਣਾ ਐਂਬੂਲੈਂਸ ਚਲਾਉਂਦਾ ਜੀ ਮੁੰਡਾ ਡਰਾਈਵਰ।
ਹੈ ਕਿੱਥੇ?
ਆਏ ਨਹੀਂ।
ਜੈਮਲ ਸਿੰਘ। ਲੇਟ ਕਿਉਂ ਆਏ ਤੁਸੀਂ?
ਸਰ, ਮੈਂ ਟਰੈਕਟਰ ਵਾਲੇ ਕੋਲ ਤਾਂ ਟਰੈਕਟਰ ਦਾ ਕੰਮ ਕਰਾਉਣਾ ਦਿੱਤਾ ਬਾਈ, ਮੈਂ ਗੱਲ ਕਰਨ ਗਿਆ ਤਾਂ ਟਰੈਕਟਰ ਦੇ ਬਾਰੇ।
ਕੀ ਚੈੱਕ? ਤੁਸੀਂ ਚੈੱਕ ਸਾਈਨ ਕਰਦੇ ਹੋ?
ਨਹੀਂ ਜੀ, ਪ੍ਰਧਾਨੀ ਦੇ ਸਾਈਨ ਹੋਣੇ ਜੀ।
ਫਿਰ?
ਤੇ ਉਹ ਗੱਲ ਕਰਨ ਗਿਆ ਸੀ ਡਰਾਈਵਰਾਂ ਵੀ ਟਰੈਕਟਰ ਲੈ ਕੇ।
ਤੁਹਾਡੇ ਕਿਹਦੇ ਤੇ ਪ੍ਰਧਾਨ ਦੀ ਸਾਈਨ ਕਰਦੇ ਆ?
ਨਹੀਂ ਜੀ, ਨਹੀਂ ਕਰਾਣੇ ਜੀ।
ਫਿਰ?
ਹੈ?
ਉਹਨਾਂ ਕੋਲ ਖੜਿਆ ਜੀ।
ਅੱਛਾ।
ਆ ਘਰੇ ਗੱਲ ਜੀ।
ਪਰਮਜੀਤ ਸਿੰਘ। ਸ਼ਿਵਾਨੀ। ਚਲੋ ਚੱਕ ਲੈ, ਮੇਰੀ ਗੱਲ ਕਰੇ, ਵੀਡੀਓ ਕਾਲ ਲਾਓ। ਸ਼ਿਵਾਨੀ, ਸ਼ਿਵਾਨੀ, ਸ਼ਿਵਾਨੀ ਕੌਣ ਹੈ?
ਇਹ ਸਰ ਦਫ਼ਤਰ ਹੈ ਜੀ ਕੁੜੀ ਦਾ। ਇਹ ਆਪਣੇ ਕਲਰਕ ਕੈਂਪ ਪਾਈ ਜੀ।
ਰਿਪੋਰਟਿੰਗ ਟਾਈਮ ਕਿੰਨਾ ਇਹਦੇ ਵਿੱਚ? ਫਿਰ ਇਹਦੇ ਚ ਕਿਉਂ ਪਾਈ ਜੀ ਕਲਰਕ, ਯਾਨੀ ਸਫਾਈ ਸੇਵਕ ਵਾਲਾ ਰਜਿਸਟਰ ਹੈ, ਫਿਰ ਤੁਸੀਂ ਕਿਉਂ ਹਾਜ਼ਰੀ ਲਾਉਂਦੇ ਹੋ ਕਲਰਕ ਦੀ?
ਸਰ, ਹੁਣ ਸਾਨੂੰ ਤਾਂ ਪਤਾ ਨਹੀਂ ਹੈ ਜੀ।
ਰਮੇਸ਼ ਵੀਰ ਜੀ, ਕੌਣ ਹੈ ਰਮੇਸ਼? ਵੀਡੀਓ ਕਾਲ ਕਰੋ ਉਹਨੂੰ।
ਹੈਲੋ।
ਆਗਿਆਪਾਲ।
ਨਹੀਂ ਮਦਨ, ਵੀਡੀਓ ਕਾਲ ਕਰ ਤੂੰ, ਵੀਡੀਓ ਕਾਲ ਕਰ
ਆਗਿਆਪਾਲ ਲੇਟ ਕਿਉਂ ਆਇਆ? ਦਫ਼ਤਰ ਤਾਂ ਯਾਰ ਮੈਂ ਆਇਆ, ਦਫ਼ਤਰ ਤਾਂ ਉੱਤੇ ਕੋਈ ਵੀ ਨਹੀਂ ਸੀ। ਆ ਸਾਰੇ ਮੂਰਖ ਆ ਯਾਰ, ਐਵੇਂ ਸਾਨੂੰ 6:30 ਦਫ਼ਤਰ ਪੁੱਜ ਗਿਆ ਸੀ ਤੁਹਾਡੇ। ਮੈਂ ਉੱਥੋਂ ਖੜ ਕੇ ਇੱਕ ਡੇਢ ਅੰਦਰ ਸੀ ਤੂੰ? ਨਹੀਂ, ਫਿਰ ਅੰਦਰ ਕੀ ਕਰਦਾ ਸੀ ਤੂੰ? ਨਾਈਟ ਹੈ ਤੇਰੀ? ਇੱਧਰ ਆ ਕੇ ਦੱਸ, ਤੁਸੀਂ ਕੀ ਕਰਦੇ ਹੋ? ਚੌਕੀਦਾਰ ਉੱਥੋਂ? ਫਿਰ ਟਰੈਕਟਰ ਕਿਵੇਂ ਚੋਰੀ ਹੋ ਗਿਆ ਦੋਸਤ?
ਮੈਂ ਨਹੀਂ ਦੇਖੀ।
ਨਾਲੇ ਕਹਿੰਦਾ ਮੈਂ ਚੌਕੀਦਾਰ ਆ।
ਨਹੀਂ, ਮੈਂ ਜਦ ਨਹੀਂ ਦੇਖੀ, ਮੈਂ ਤਾਂ ਆਪ।
ਤੇਰੀ ਰਿਪੋਰਟਿੰਗ ਟਾਈਮ ਕਿੰਨੇ ਵਜੇ ਹੈ?
ਮਤਲਬ ਉੱਥੇ ਪੁੱਜਣ ਦੀ?
ਹਾਂ।
5 ਵਜੇ ਸ਼ਾਮ ਨੂੰ।
5 ਵਜੇ?
ਸ਼ਾਮ ਨੂੰ।
ਸਵੇਰੇ ਕਿੰਨੇ ਵਜੇ ਤੱਕ ਆਉਣਾ?
8 ਵਜੇ।
ਉਹ ਵੀਡੀਓ ਕਾਲ ਕਰ ਮਦਨ।
ਕੀ ਕਰਦੇ ਹੋ ਅੰਦਰ? ਕੀ ਕਰਦੇ ਹੋ ਤੁਸੀਂ?
ਚੌਂਕੀ ਆ।
ਇਹ ਵੀਡੀਓ ਕਾਲ ਨਹੀਂ ਹੈ ਯਾਰ।
ਫਿਰ ਟਰੈਕਟਰ ਕਿਵੇਂ ਚੋਰੀ ਹੋ ਗਿਆ?
ਮੈਂ ਨਹੀਂ ਸੀ ਉੱਥੇ ਉਸ ਵਕਤ।
ਉਸ ਵਕਤ ਮਤਲਬ?
ਮੇਰੀ ਇੱਥੇ ਦੀ ਦਫ਼ਤਰ ਡਿਊਟੀ ਸੀ।
ਇਹ ਸਾਰਾ ਇਹਦੀ ਦਾਵਤ ਚ ਡਿਊਟੀ ਸੀ ਜੀ, ਨਾਈਟ ਚ ਇੱਥੇ ਤਾਂ ਜੀ।
ਹਾਂ,
ਉਹ ਮੁੰਡੇ ਦੀ ਡਿਊਟੀ ਸੀ ਜੀ ਇੱਥੇ।
ਮੈਂ ਨਾਈਟ 'ਚ
ਉਹ ਤਾਂ ਦਾਵਤ 'ਚ ਤਾਂ ਆਹ ਮੁੰਡਾ ਸੁੱਤਾ ਸਵੇਰੇ ਜਦੋਂ ਮਿਲਿਆ ਮੈਨੂੰ 6 ਵਜੇ।
ਨਹੀਂ, ਇਹ ਹੁਣ ਲਗਾਏ ਵੀ ਜੀ, ਇਹ ਉੱਧਰ ਲਗਾਤਾ ਵੀ ਜੀ ਇਹ।
ਜਿਹੜਾ ਟਰੈਕਟਰ ਚੋਰੀ ਹੋਇਆ ਤਾਂ ਮੈਂ ਇੱਧਰ ਤਾਂ ਮੈਨੂੰ ਫੋਨ ਕੀਤਾ ਜੀ ਉੱਧਰ ਚੋਰੀ ਤੋਂ ਬਾਅਦ ਜੀ।
ਹੈਲੋ।
ਜਸਵਿੰਦਰ, ਜਾਓ।
ਜਸਵਿੰਦਰ 26।
ਜਾਓ ਜੀ। ਦਲਜੀਤ ਸਿੰਘ।
ਦਲਜੀਤ ਸਿੰਘ ਨਾਈਟ ਚ ਆਈ ਮੁੰਡਾ। ਕਿੱਥੇ ਆ
ਯਾਰ, ਨਾਈਟ 'ਚ ਚਾਰ ਬੰਦੇ ਸੀ, ਪੂਰੇ ਹੋ ਗਏ ਤੁਹਾਡੇ ਯਾਰ, ਮੈਨੂੰ ਮੂਰਖ।
ਸਰ? ਦੋ ਦਾਵਤ ਚ ਹੈ ਜੀ ਨਾਈਟ ਚ।
ਕਿੰਨੇ ਬੰਦੇ ਨਾਈਟ? ਹਾਂ, ਦੋ ਨਾਈਟ 'ਚ ਆ ਵਿਚਾਰੇ ਮੁੰਡੇ ਆ ਦੋਨੋਂ ਜਿਹੜੇ ਮਿਲੇ ਮੈਨੂੰ ਸਵੇਰੇ।
ਦੋ ਆਪਣਾ ਦਫ਼ਤਰ ਹੈ। ਨਹੀਂ ਜੀ ਨਹੀਂ, ਉਹ ਨਹੀਂ ਹੈ ਸਰ, ਉਹ ਤਾਂ ਦਿਨਾਂ ਨੂੰ ਹੈ ਜੀ।
ਹਾਂ,
ਉਹ ਦਿਨਾਂ ਨੂੰ ਹੈ ਸਰ।
ਤਾਂ ਫਿਰ ਨਾਈਟ 'ਚ ਤਾਂ ਸੀਗਾ ਨਹੀਂ, ਮੈਂ 6 ਵਜੇ ਪੁੱਜਿਆ ਇੱਥੇ।
ਹਾਂ, ਉਹ ਕਿੱਥੇ ਆ ਉਹ?
ਆਇਆ ਹੀ ਨਹੀਂ ਨਾਈਟ ਨੂੰ।
ਤੇ ਦੱਸੋ ਸਰ ਨੂੰ।
ਛੁੱਟੀ ਅਪਲਾਈ ਕੀਤੀ ਕਿਸੇ ਨੂੰ? ਛੁੱਟੀ ਕਿਸੇ ਨੂੰ ਅਪਲਾਈ ਕੀਤੀ ਜੇ ਬਿਮਾਰ ਸੀਗਾ?
ਹੈਲੋ ਅਕਸ਼ੇ, ਗੱਲ ਕਰਾ ਮਦਨ ਨਾਲ ਸਰ ਦੀ।
ਦਿਖਾਓ।
ਸਰ ਦੀ ਗੱਲ ਕਰਾ ਮਦਨ।
ਕਿੰਨੇ ਜਾਣੇ ਤੁਸੀਂ?
ਆ ਜੀ ਰਾਮ ਕੋਲ।
ਟਰੈਕਟਰ ਕਿੱਥੇ ਤੁਹਾਡਾ, ਦਿਖਾਓ।
ਕਰਿਓ ਕਿਧਰ ਕਿੱਥੇ ਜੀ।
ਕਿੰਨੇ ਜਾਣੇ ਤੁਸੀਂ ਇੱਥੇ?
ਅਸੀਂ ਚਾਰ ਜਣੇ ਸਰ।
ਕਿਹੜੇ ਕਿਹੜੇ?
ਹੋ ਗਿਆ। ਅਸੀਂ ਹੈਗਾ ਜੀ ਮਦਨ ਲਾਲ ਡਰਾਈਵਰ ਜੀ।
ਹਾਂ।
ਅਕਸ਼ੇ ਕੁਮਾਰ।
ਹਾਂ।
ਤੇ ਤੇਰਾ ਕਿਆ ਨਾਮ ਹੈ? ਲਾਡੀ ਜੀ ਤੇ ਅਕਸ਼ੇ ਜੀ।
ਅਕਸ਼ੇ ਦੋ ਵਾਰੀ ਆ ਗਿਆ ਯਾਰ।
ਚਾਰ ਬੰਦੇ ਆ ਜੀ।
ਤਾਂ ਅਕਸ਼ੇ ਦਾ ਨਾਮ ਦੋ ਵਾਰੀ ਲੈ ਲਿਆ ਨਾ। ਅਕਸ਼ੇ ਹੋ ਗਿਆ, ਲਾਡੀ ਹੋ ਗਿਆ, ਮਦਨ ਹੋ ਗਿਆ, ਚੌਥਾ ਕੌਣ ਆ?
ਠੀਕ ਹੈ ਸਰ।
ਚੌਥਾ ਕੌਣ ਹੈ?
ਉਹ
ਚੌਥਾ ਪੁੱਛ ਕੇ ਦੱਸੋ ਇਹਨੂੰ ਕੌਣ ਹੈ।
ਹੈਲੋ।
ਮਨਦੀਪ ਸਿੰਘ ਕੌਣ ਹੈ? ਜਾਓ ਜੀ। ਸਤੀਸ਼ ਫੌਜੀ, ਜਾਓ ਜੀ।
ਉਹ ਮਦਨ।
ਬਸ ਕੱਟ ਦਿਓ ਯਾਰ, ਬਸ ਠੀਕ ਹੈ।
ਠੀਕ ਹੈ।
2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29। ਤੁਹਾਡੇ 29 ਬੰਦੇ ਗੈਰ ਹਾਜ਼ਰ ਹੈ ਇਸ ਵਕਤ। 7-8 ਤੁਸੀਂ ਜਿਹੜੇ ਪਾਏ ਹੋਏ ਆ ਕਿ ਨਾਈਟ ਜਾਂ ਕਿਤੇ ਹੋਰ ਕਿਤੇ ਜੱਜਾਂ ਦੀ ਕੋਠੀ। ਤੁਸੀਂ ਆਓ ਜੀ, ਕਿੰਨੇ ਜਾਣੇ ਹੋ? ਸਾਈਡ। ਇਹ ਕੌਣ ਹੈ ਸਾਰੇ? ਪੱਕੇ ਵਾਲੇ ਕੌਣ ਕੌਣ ਹੈ ਜੀ? ਤੁਹਾਡੇ ਟਾਈਮ ਕਿੰਨੇ ਵਜੇ ਆਉਂਦਾ ਜੀ? ਉਧਰ ਖੜੋ। ਤੁਸੀਂ ਸਭ ਲੇਟ ਕਿਉਂ ਆਏ ਹੋ ਜੀ? ਯਾਰ ਦੋ, ਤੂੰ ਹੁਣ ਮੇਰੇ ਨਾਲ ਝੂਠ ਨਾ ਬੋਲ ਯਾਰ, ਮੈਂ ਇਦਾਂ ਨਾ ਕਰ। ਹੁਣ ਪਹਿਲਾਂ ਤੇਰੀ ਹੋਰ ਸਟੇਟਮੈਂਟ ਸੀ, ਅਸੀਂ ਸਭ ਯੂਨੀਅਨ ਬਣਾਣੀ, ਹੁਣ ਤੂੰ ਸਾਈਡ ਖੜ ਉਧਰ ਜਾ ਕੇ। ਬਾਕੀ ਕਿਉਂ ਲੇਟ ਹੈ ਜੀ?
ਦੱਸੋ, ਬਾਕੀ ਕਿਉਂ ਲੇਟ ਆਏ, ਬੋਲਦੇ ਕਿਉਂ ਨਹੀਂ?
ਮੈਂ ਤਾਂ ਅੱਜ ਲੇਟ ਹੋ ਗਿਆ, ਨਹੀਂ ਤਾਂ 8 ਵਜੇ ਤੱਕ ਪਹੁੰਚ ਜਾਣਾ ਜੀ।
ਕੋਈ ਨਹੀਂ ਜੀ, ਆਪਣੇ ਨਾਮ ਬੋਲੋ ਨਾ। ਕਿੰਨੇ ਵਜੇ ਤੱਕ ਦਾ ਤੁਹਾਡੀ ਡਿਊਟੀ? ਅੱਜ ਤੁਸੀਂ 2 ਘੰਟੇ ਵੱਧ ਲਾਉਂਗੇ, 7 ਵਜੇ ਤੱਕ ਕੰਮ ਕਰੋਗੇ ਸ਼ਾਮੀ, ਠੀਕ ਹੈ? ਕਿਹੜੇ ਕਿਹੜੇ ਦੱਸੋ ਲੇਟ ਆ, ਨਾਮ ਬੋਲੋ ਆਪਣਾ ਜਲਦੀ ਜਲਦੀ। ਹੈ
ਜੈਮਲ ਸਿੰਘ।
ਰੁਕੋ, ਇਹਨਾਂ ਚੋਂ ਸੰਦੀਪ ਕੁਮਾਰ ਹੈਗਾ ਕੋਈ ਇਹਨਾਂ?
ਨਹੀਂ, ਹੈ ਨਹੀਂ।
ਰੋਹਿਤ, ਬਲਵਿੰਦਰ, ਬਿੰਦੂ ਹੈ ਤੇਰਾ ਨਾਮ?
ਉਹ ਵੀ ਨਹੀਂ ਹੈਗੇ।
ਅੱਜ ਤੋਂ 7 ਵਜੇ ਜਾਣਾ, 7 ਵਜੇ ਮੈਂ ਫੋਨ ਫੋਟੋ ਆਊਗੀ ਤਾਂ ਜਾਣਾ, 2 ਘੰਟੇ ਬਾਅਦ ਲੱਗ ਜਾਣਾ ਇਹ ਜੁਰਮਾਨਾ ਹੈ। ਤੇ ਕੱਲ ਤੋਂ 8 ਵਜੇ ਤੋਂ 5 ਮਿੰਟ ਪਹਿਲਾਂ ਜਾਂ ਉਧਰ ਖੜੋ। ਸੰਜੀਵ ਕਾਲਾ, 7 ਵਜੇ ਜਾਣਾ ਸ਼ਾਮੀ, 2 ਘੰਟੇ ਐਕਸਟਰਾ ਲਾ ਕੇ ਜਾਣੇ ਆ। ਰਜਿੰਦਰ ਕਾਲਾ।
ਰਜਿੰਦਰ ਕਾਲਾ ਦਾ ਸਰ ਆਇਆ।
ਠੀਕ ਹੈ ਸਰ, ਠੀਕ। ਆਗੇ ਤੇਰੀ ਹਾਜ਼ਰੀ ਲੱਗੀ ਹੈ। ਲੋਕੇਸ਼ ਆਓ।
ਉਹ ਨਹੀਂ ਆਇਆ ਜੀ।
ਪਰਮਜੀਤ ਬੱਬੀ, 7 ਵਜੇ ਜਾਣਾ ਜੀ ਅੱਜ ਬੱਬੀ ਜੀ। Vijay son of Ashok, Balwinder, Balvir Bittu, Balvir late ਨਹੀਂ ਆਣਾ ਅੱਜ ਤੋਂ ਬਾਅਦ ਦੋਸਤ, 7 ਵਜੇ ਜਾਣਾ ਤੁਸੀਂ ਵੀ। ਸੰਜੀਵ ਸਨ of Rajkumar,
ਆਏ ਨਹੀਂ।
Balvir Bindi,
ਉਹ ਨਹੀਂ ਆਏ।
Paramjit, Om Prakash Bali, Bali Sahib late ਨਹੀਂ ਹੋਣਾ ਕਦੀ ਵੀ ਹੁਣ। ਪ੍ਰਿੰਸ, ਰਾਜਨ, ਗੁਰੀ, ਕੁਲਵੰਤ ਸਿੰਘ, ਗੋਬਿੰਦ ਸਿੰਘ, ਗੁਰਮੁਖ ਸਿੰਘ, ਰਜਿੰਦਰ, ਹਰਦੇਵ। ਤੁਹਾਡਾ ਕੀ ਨਾਮ ਹੈ? ਹੈ ਜੈਮਲ ਤਾਂ ਹੈ ਹੀ ਨਹੀਂ ਇਹਦੇ ਚ, ਕਿੱਥੇ ਹੈ? ਤੁਹਾਡਾ ਕੀ ਹੈ? ਆਓ ਲਾਓ ਇਹਨਾਂ ਦੀ। ਤੁਹਾਡਾ ਦਿਖਾਓ ਕਿੱਥੇ ਹੈ ਚਾਰ।
ਜੈਮਲ ਸਿੰਘ ਆਏ ਜੀ।
ਜੈਮਲ ਲੇਟ ਨਹੀਂ ਹੋਣਾ, 7 ਵਜੇ ਜਾਣਾ।
7 ਵਜੇ ਤੱਕ ਰਹਿਣਾ ਠੀਕ ਹੈ, 7 ਵਜੇ ਪਹਿਲਾਂ ਨਹੀਂ ਛੱਡਣਾ ਬਾਹਰ ਨੂੰ।
ਅੱਗੇ ਜਾਓ। ਹਾਂ
ਸੰਨੀ ਜੀ।
ਸੰਨੀ ਜਾਓ।
ਕਹਿੰਦੀ 7 ਵਜੇ ਤੱਕ ਸ਼ਾਮ ਨੂੰ।
ਹੋਰ
ਆਪਣਾ ਇਹ ਭਗਵੰਤ ਹੈ ਜੀ ਇਹਦਾ।
ਭਗਵੰਤ ਦਾ ਹੈਗਾ ਨਾਮ?
ਹਾਂਜੀ, ਭਗਵੰਤ ਹੈ ਜੀ।
ਹੈਗਾ
ਤੁਸੀਂ ਪਿੱਛੇ ਖੜੋ, ਤੁਸੀਂ ਪਿੱਛੇ ਖੜੋ, ਦੋ ਆਏ
ਹਾਂ, ਭਗਵੰਤ।
ਹੈ
ਭਗਵੰਤ।
ਅੱਗੇ ਭਗਵੰਤ ਜਾਓ ਉਧਰ।
ਭਗਵਾਨ ਚੱਲ ਵੀ 7 ਵਜੇ ਤੱਕ ਸ਼ਾਮ ਨੂੰ।
ਦੱਸੋ, ਲੱਕੀ ਦਾ ਵੀ ਹੈਗਾ ਨਾਮ?
ਕੱਲ ਲੱਕੀ ਸ਼ਾਮ 7 ਵਜੇ
ਹਾਂਜੀ, ਲੱਕੀ ਦਾ ਵੀ ਹੈਗਾ ਜੀ।
ਇੱਧਰ ਆਓ।
ਪਹਿਲਾਂ। ਆਹ ਦੋ ਹੁਣ ਆਏ।
ਨਹੀਂ, ਇਹ ਟਰੈਕਟਰ ਭਰਿਆ ਮੁੰਡਾ ਲਾਡੀ।
ਜਿਹੜੇ ਹੁਣ ਫੋਨ ਤੇ ਗੱਲ ਹੋਈ ਸੀ?
ਹਾਂਜੀ, ਜਿਹੜੀ ਗੱਲ ਹੋਈ ਸੀ ਫੋਨ ਤੇ ਪੂਰਾ ਭਰਿਆ।
ਇਹ ਨਾਲ?
ਨਹੀਂ, ਇਹ ਰੋਨੀ ਐਸਪੀ ਮੈਡਮ ਦੀ ਆਈ ਜੀ।
ਇਹ
ਇਹ ਡਰਾਈਵਰ ਹੈ ਜੀ ਉਹ।
ਕੀ ਨਾਮ ਹੈ ਜੀ ਤੁਹਾਡਾ ਸਰਦਾਰ ਸਾਹਿਬ?
ਟੈਂਪੂ ਡਰਾਈਵਰ ਹੈ।
ਹੈ ਗੁਰਮੁਖ ਜੀ, ਕੀ ਕਰਦੇ ਹੋ ਤੁਸੀਂ? ਕਾਹਦੀ ਗੱਡੀ ਚਲਾਉਂਦੇ ਹੋ? ਜਿਹੜੇ 6 5 6 ਟੈਂਪੂ ਖੜੇ ਨੇ।
ਇੱਧਰ ਹੋਏ ਤੁਸੀਂ ਚਾਰੇ।
ਇਹ ਕੌਣ ਨੇ ਜੀ? ਇਹ ਉਹ ਜਿਹੜੇ ਟਰੈਕਟਰ ਚੋਂ।
ਇਹ ਆਪਣੇ ਉਹੀ ਡਰਾਈਵਰ ਹਨ।
ਠੀਕ ਹੈ ਜੀ, ਆਓ ਸਾਰੇ ਆਓ, ਨੇੜੇ ਆਓ ਜੀ, ਸਾਰੇ ਜਾਣੇ ਖੜੋ, ਸਾਹਮਣੇ ਆਓ।
ਟਾਈਮ ਕੀ ਹੈ ਇਹਨਾਂ ਦਾ ਕੰਮ ਕਰਨਾ।
ਕੋਈ ਦੇਖੋ ਹੀ ਚੁੱਪ ਰੁਕੇ ਸਾਰੇ ਆਓ। ਹੁਣ ਮੈਨੂੰ ਇਹ ਦੱਸੋ, ਜਿਹੜੇ ਰੋਜ਼ ਇੰਨੇ ਬੰਦੇ ਆਉਂਦੇ ਜਾਂ ਅੱਜ ਪਹਿਲੀ ਵਾਰੀ ਇੰਨੇ ਇਕੱਠੇ ਇੱਕ ਦੂਜੇ ਦੀ ਸ਼ਕਲਾਂ ਦੇਖੀਆਂ? ਸੱਚ ਸੱਚ ਦੱਸੋ, ਕੋਈ ਤਾਂ ਸੱਚ ਹੋਊਗਾ ਤੁਹਾਡੇ, ਕਿਸੇ ਦਾ ਤਾਂ ਦੀਨਮਾਨ ਹੋਊਗਾ ਹੈ, ਤਾਂ ਹੀ ਸ਼ਹਿਰ ਦਾ ਇੰਨਾ ਵਧੀਆ ਹਾਲ ਹੈ ਨਾ ਜੀ। ਡੇਲੀ ਆਉਂਦੇ ਸਾਰੇ, ਸਭ ਤੁਸੀਂ ਝੂਠ ਬੋਲਦੇ ਹੋ। ਕਿੰਨਿਆਂ ਕੋਲ ਮੋਬਾਈਲ ਨਹੀਂ ਹੈਗਾ ਇਹ ਦੱਸੋ। ਦੋਸਤ ਵਿੱਚ ਨਹੀਂ ਖੜਨਾ, ਸਾਈਡ ਤੇ ਖੜ। ਇਹ ਟਾਈਮ ਆਉਣ ਦਾ। ਕਿੰਨਿਆਂ ਕੋਲ ਮੋਬਾਈਲ ਨਹੀਂ ਹੈਗਾ ਇਹ ਦੱਸੋ, ਕਿਹਦੇ ਕੋਲ ਮੋਬਾਈਲ ਨਹੀਂ ਹੈਗਾ? ਹੱਥ ਖੜਾ ਕਰੋ। ਸਾਰਿਆਂ ਕੋਲ ਮੋਬਾਈਲ ਹੈ। ਬਾਪੂ ਜੀ ਦਾ ਮੋਬਾਈਲ ਹੈ ਨਹੀਂ ਤੇਰੇ ਕੋਲ? ਇੱਧਰ ਆਓ। ਤੁਹਾਡੇ ਕੋਲ ਕੱਲਾ ਮੋਬਾਈਲ ਹੈ ਨਹੀਂ, ਹੈ ਨਾ? ਕੀ ਸ਼ੁਭ ਨਾਮ ਹੈ ਤੁਹਾਡਾ? ਠੀਕ ਹੈ ਜੀ। ਹੁਣ ਇੱਦਾਂ ਹੈ ਜੀ, ਰੋਜ਼ ਤੋਂ ਸਵੇਰੇ ਤੁਸੀਂ ਤੁਹਾਡਾ ਇੱਕ WhatsApp group ਬਣੂਗਾ, 8 ਵਜੇ ਮੈਨੂੰ ਫੋਟੋ ਚਾਹੀਦੀ ਹੈ। ਤੇ ਹੁਣ ਅਸੀਂ ਡਿਊਟੀਆਂ ਲਿਖ ਰਹੇ ਹਾਂ, ਕਿੱਥੇ ਕਿੱਥੇ ਤੁਹਾਡੀ ਡਿਊਟੀ ਲੱਗੀ ਹੈ ਨੋਟ ਕਰਾਂਗੇ। ਹੁਣ ਜਿੱਥੇ ਜਿੱਥੇ ਮੈਂ ਉਹ ਨੋਟ ਕਰੂੰਗਾ, ਜਿੱਥੇ ਤੁਸੀਂ ਡਿਊਟੀ ਕਰ ਰਹੇ ਹੋ ਉੱਥੇ ਉੱਥੇ ਮੈਂ ਆ ਰਿਹਾ। ਅੱਜ ਮੇਰਾ ਸਾਰਾ ਦਿਨ ਦਾ ਹੀ ਕੰਮ ਹੈ। ਸ਼ਹਿਰ ਸਾਫ਼ ਚਾਹੀਦਾ, ਹੋਲਾ ਮਹੱਲਾ ਆ ਰਿਹਾ, ਗੁਰੂ ਸਾਹਿਬ ਦੀ ਧਰਤੀ ਹੈ। ਮੈਂ ਦੁਬਾਰਾ ਬੇਨਤੀ ਕਰਦਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਜੇ ਤੁਹਾਡਾ ਮਨ ਨਹੀਂ ਹੈਗਾ ਕੰਮ ਕਰਨ ਨੂੰ, ਛੱਡ ਦਿਓ ਯਾਰ, ਠੀਕ ਹੈ ਨਾ? ਐਵੇਂ ਤੁਸੀਂ ਕਹੋਗੇ ਨਹੀਂ ਹੈ ਨਾ। ਜੇ ਨਹੀਂ ਤੁਹਾਡੀ ਇੱਛਾ, ਛੱਡ ਦਿਓ। ਕੋਈ ਬਹੁਤ ਦੁਨੀਆ ਬੇਰੋਜ਼ਗਾਰ, ਉਹਨੂੰ ਰਖਵਾ ਦਾਂਗੇ। ਜੇ ਕੰਮ ਕਰਨਾ ਤਾਂ 8 ਵਜੇ ਆ ਕੇ ਕਰਨਾ। ਕਿੰਨੇ ਵਜੇ ਤੱਕ ਤੁਹਾਡੀ ਡਿਊਟੀ ਹੈ? ਸ਼ਹਿਰ ਪੰਜਾਬ ਦਾ ਸਭ ਤੋਂ ਸਾਫ਼ ਸ਼ਹਿਰ ਅਨੰਦਪੁਰ ਸਾਹਿਬ ਚਾਹੀਦਾ ਮੈਨੂੰ। ਜੇ ਨਹੀਂ ਇੱਛਾ ਕੰਮ ਕਰਨ ਦੀ, ਕਹਿ ਦੋ ਯਾਰ ਨਹੀਂ ਸਾਡਾ ਦਿਲ ਨਹੀਂ ਹੈਗਾ ਜੀ, ਕੋਈ ਹੋਰ ਲੋੜਵੰਦ ਆ ਜਾਊਗਾ। ਪਰ ਸ਼ਹਿਰ ਸਾਫ਼, ਤੁਹਾਡੀਆਂ ਜਿਹੜੀਆਂ ਜਾਇਜ਼ ਮੰਗਾਂ ਉੱਥੇ ਮੈਂ ਨਾਲ ਖੜਾ। ਤੁਸੀਂ ਸ਼ਹਿਰ ਸਾਫ਼ ਕਰੋ, ਜੋ ਜੋ ਹੋਰ ਮੈਂ ਕਰ ਸਕਿਆ ਮੈਂ ਤੁਹਾਡੇ ਲਈ, ਮੇਰਾ ਵਾਅਦਾ ਹੈ, ਠੀਕ ਹੈ ਨਾ ਜੀ? ਇਹ ਨਹੀਂ ਕਿ ਤੁਹਾਡੇ ਤੋਂ ਸਿਰਫ ਜੋ ਜੋ ਵੀ ਹੋਰ ਹੋਇਆ ਉਹ ਤੁਸੀਂ ਮੇਰੇ ਤੋਂ ਆ ਕੇ, ਇਹ ਨਹੀਂ ਕਿ ਇਕੱਲਾ ਜਾ ਕੇ ਤੁਸੀਂ ਆਪਣਾ ਕੰਮ ਕਰੋ। ਜੇ ਕੋਈ ਵੀ ਦੁੱਖ ਪਰੇਸ਼ਾਨੀ ਕੁਝ ਹੋਰ ਹੈ ਉਹ ਮੇਰੀ।